ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡਾ ਪੁਲਿਸ ਦਾ ਵੱਡਾ ਜਿਹੜਾ ਇੱਕ ਦੱਸ ਦਈਏ ਕਿ ਵੱਡਾ ਕਾਰਨਾਮਾ ਤੁਹਾਨੂੰ ਦੱਸਦੇ ਹਾਂ, ਸਾਰੀ ਗੱਲਬਾਤ ਦੱਸਦੇ ਹਾਂ ਕਿ ਬਠਿੰਡਾ ਪੁਲਿਸ ਹੋਈ ਆ ਐਕਟਿਵ। ਭਗਵੰਤ ਮਾਨ ਵੱਲੋਂ, ਮੁੱਖ ਮੰਤਰੀ ਵੱਲੋਂ ਪਿਛਲੇ ਦਿਨੀਂ ਬਿਆਨ ਦਿੱਤਾ ਗਿਆ ਸੀ ਕਿ ਨਸ਼ੇ ਤਸਕਰ ਨੇ ਜਿੰਨੇ ਵੀ, ਉਹਨਾਂ ਨੂੰ ਜਿਹੜਾ ਫੜਿਆ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ, ਜਾਂ ਜਿਹੜੇ ਨਸ਼ੇ ਤਸਕਰ ਅਜੇ ਵੀ ਜਿਹੜਾ ਨਸ਼ਾ ਵੇਚ ਰਹੇ ਨੇ, ਚਿੱਟਾ ਵੇਚ ਰਹੇ ਨੇ ਜਾਂ ਹੋਰ ਨਸ਼ਾ ਵੇਚ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਉਹਨਾਂ ਨੂੰ ਕੁਰਕ ਕੀਤਾ ਜਾਵੇਗਾ। ਪਰ ਅੱਜ ਬਠਿੰਡਾ ਪੁਲਿਸ ਵੱਲੋਂ ਵੱਡਾ ਜਿਹੜਾ ਇੱਕ ਆਪਣਾ ਇਹ ਕਹਿ ਦਈਏ ਪਹਿਲ ਕਦਮੀ ਕਰਦੇ ਹੋਏ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਘਰੇ ਰੇਡਾਂ ਮਾਰੀਆਂ ਗਈਆਂ। ਬਠਿੰਡਾ ਪੁਲਿਸ ਦਾ ਵੱਡਾ ਜਿਹੜਾ ਇੱਕ ਦੱਸ ਦਈਏ ਕਿ ਵੱਡਾ ਕਾਰਨਾਮਾ ਤੁਹਾਨੂੰ ਦੱਸਦੇ ਹਾਂ, ਸਾਰੀ ਗੱਲਬਾਤ ਦੱਸਦੇ ਹਾਂ ਕਿ ਬਠਿੰਡਾ ਪੁਲਿਸ ਹੋਈ ਆ ਐਕਟਿਵ। ਭਗਵੰਤ ਮਾਨ ਵੱਲੋਂ, ਮੁੱਖ ਮੰਤਰੀ ਵੱਲੋਂ ਪਿਛਲੇ ਦਿਨੀਂ ਬਿਆਨ ਦਿੱਤਾ ਗਿਆ ਸੀ ਕਿ ਨਸ਼ੇ ਤਸਕਰ ਨੇ ਜਿੰਨੇ ਵੀ, ਉਹਨਾਂ ਨੂੰ ਜਿਹੜਾ ਫੜਿਆ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ, ਜਾਂ ਜਿਹੜੇ ਨਸ਼ੇ ਤਸਕਰ ਅਜੇ ਵੀ ਜਿਹੜਾ ਨਸ਼ਾ ਵੇਚ ਰਹੇ ਨੇ, ਚਿੱਟਾ ਵੇਚ ਰਹੇ ਨੇ ਜਾਂ ਹੋਰ ਨਸ਼ਾ ਵੇਚ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਉਹਨਾਂ ਨੂੰ ਕੁਰਕ ਕੀਤਾ ਜਾਵੇਗਾ। ਪਰ ਅੱਜ ਬਠਿੰਡਾ ਪੁਲਿਸ ਵੱਲੋਂ ਵੱਡਾ ਜਿਹੜਾ ਇੱਕ ਆਪਣਾ ਇਹ ਕਹਿ ਦਈਏ ਪਹਿਲ ਕਦਮੀ ਕਰਦੇ ਹੋਏ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਘਰੇ ਰੇਡਾਂ ਮਾਰੀਆਂ ਗਈਆਂ। ਅੱਜ ਬਠਿੰਡਾ ਪੁਲਿਸ ਵੱਲੋਂ ਚੈਕਿੰਗ ਦੌਰਾਨ ਮੌੜ ਮੰਡੀ ਦੇ ਕਈ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਆ। ਬੇਸ਼ੱਕ ਲੇਕਿਨ ਅਜੇ ਤੱਕ ਇਹ ਨਿਕਲ ਕੇ ਸਾਹਮਣੇ ਨਹੀਂ ਆਇਆ ਕਿ ਨਸ਼ਾ ਤਸਕਰ ਕੋਈ ਫੜਿਆ ਗਿਆ ਜਾਂ ਉਹਨਾਂ ਦੇ ਘਰੋਂ ਸਮਾਨ ਬਰਾਮਦ ਕੀਤਾ ਗਿਆ, ਪਰ ਪੁਲਿਸ ਨੇ ਚੱਪੇ ਚੱਪੇ ਤੇ ਆਪਾਂ ਕਹਿ ਲਈਏ ਕਿ ਉਹਨਾਂ ਦੀ ਘਰ ਦੀ ਜਿਹੜੀ ਤਲਾਸ਼ੀ ਲੈਤੀ ਗਈ ਆ। ਵੱਖ-ਵੱਖ ਜਿਹੜਾ ਨੌਜਵਾਨਾਂ ਨੂੰ ਰਸਤੇ ਵਿੱਚ ਰੋਕਿਆ ਗਿਆ, ਉਹਨਾਂ ਦੇ ਮੰਨ ਲਓ ਸਾਰੇ ਜਿਹੜੇ ਨੇ ਹੈਗੇ ਨੇ, ਸਾਰਾ ਕੁਝ ਚੈਕਿੰਗ ਕੀਤਾ ਗਿਆ। ਇਸ ਤੋਂ ਇਲਾਵਾ ਕਈ ਘਰਾਂ ਦੇ ਵਿੱਚ ਜਿੱਥੇ ਨਸ਼ੇ ਦੇ ਸੌਦਾਗਰ ਸੀ, ਉਹਨਾਂ ਦਾ ਚੱਪਾ ਚੱਪਾ ਛਾਣ ਮਾਰਿਆ, ਪਰ ਫਿਲਹਾਲ ਫਿਰ ਵੀ ਨਸ਼ੇ ਦੇ ਸੌਦਾਗਰ ਅਜੇ ਬਚਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜਾ ਦੱਸਿਆ ਜਾ ਰਿਹਾ ਹੈ ਚਿੱਟਾ ਗਾ, ਇਹ ਬਹੁਤ ਘੱਟ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਸੌਦਾਗਰ ਰੱਖਦੇ ਨੇ, ਇਹਨਾਂ ਨੂੰ ਉਰਾਂ ਪਰਾਂ ਸਿੱਟ ਦਿੰਦੇ ਨੇ ਜਾਂ ਕੰਧਾਂ ਵਿੱਚ ਲੁਕੋ ਦਿੰਦੇ ਨੇ, ਇੱਥੋਂ ਤੱਕ ਦੱਸਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਛੋਟੀ ਜਿਹੀ ਇਹ ਪੁੜੀ ਜਿਹੀ ਹੁੰਦੀ ਹੈ, ਇਹ ਚੱਕ ਕੇ ਜਾਂ ਪਰੇ ਸਿੱਟ ਦਿੰਦੇ ਆ ਜਾਂ ਉਰਾਂ ਪਰਾਂ ਰੱਖ ਦਿੰਦੇ, ਇਸ ਕਰਕੇ ਸਾਨੂੰ ਜਿਹੜਾ ਲੱਭਣਾ ਮੁਸ਼ਕਲ ਹੋ ਜਾਂਦਾ ਗਾ। ਕਈ ਵਾਰ ਤਾਂ ਛਾਪੇ ਦੌਰਾਨ ਜਿਹੜਾ ਤੁਰਤ ਪੀਂਦੇ ਨੇ ਜਾਂ ਵੇਚਦੇ ਨੇ, ਫੜੇ ਜਾਂਦੇ ਨੇ, ਉਹਨਾਂ ਤੇ ਕਾਰਵਾਈ ਵੀ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਿਆ ਜਾਂਦਾ ਗਾ। ਪਰ ਇਸ ਵੇਲੇ ਬਠਿੰਡਾ ਪੁਲਿਸ ਵੱਲੋਂ ਵੱਡੀ ਪਹਿਲ ਕਦਮੀ ਕਰਦਿਆਂ ਹੋਇਆਂ ਮੌੜ ਹਲਕੇ ਅਤੇ ਹੋਰ ਕਈ ਹਲਕੇ ਅਤੇ ਕਈ ਅਨੇਕਾਂ ਪਿੰਡਾਂ ਦੇ ਵਿੱਚ ਜਿਹੜੀ ਸਵੇਰ ਤੋਂ ਛਾਪੇਮਾਰੀ ਕੀਤੀ ਜਾ ਰਹੀ ਆ ਅਤੇ ਨਸ਼ੇ ਸੌਦਾਗਰਾਂ ਨੂੰ ਜਿਹੜਾ ਘਰ ਘਰ ਦੇ ਵਿੱਚੋਂ ਲੱਭਿਆ ਜਾ ਰਿਹਾ ਹੈਗਾ, ਕਿਉਂਕਿ ਮੁੱਖ ਮੰਤਰੀ ਦਾ ਪਿਛਲੇ ਦਿਨੀਂ ਇੱਕ ਵੱਡਾ ਬਿਆਨ ਆਇਆ ਸੀ। ਮੁੱਖ ਮੰਤਰੀ ਨਸ਼ੇ ਦੇ ਖਿਲਾਫ ਹੁਣ ਪੂਰੀ ਤਰ੍ਹਾਂ ਸਖਤ ਹੋ ਗਏ ਨੇ। ਹੁਣ ਲੱਗਦਾ ਕਿ ਨਸ਼ਾ ਤਸਕਰਾਂ ਦੀ ਜਿਹੜੀ ਆ ਉਹ ਖੈਰ ਨਹੀਂ, ਕਿਉਂਕਿ ਪਿਛਲੇ ਦਿਨਾਂ ਤੋਂ ਲਾ ਲਈਏ ਆਪਾਂ, ਕਾਫੀ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਦੈਂਤ ਆ ਜਿਹੜਾ ਪੰਜਾਬ ਦੀ ਜਵਾਨੀ ਨੂੰ ਚੁੰਬੜਿਆ ਹੋਇਆ ਗਾ। ਨੌਜਵਾਨ ਇੱਥੇ ਹਜ਼ਾਰਾਂ ਦੀ ਸੈਂਕੜਿਆਂ ਦੇ ਵਿੱਚ ਇਸ ਸਰਕਾਰ ਦੌਰਾਨ ਵੀ, ਪਿਛਲੀਆਂ ਸਰਕਾਰਾਂ ਦੌਰਾਨ ਵੀ ਜਿਹੜੇ ਨੇ ਸਰਿੰਜਾਂ ਲਾ ਲਾ ਕੇ ਚਿੱਟੇ ਦੀਆਂ ਮਰ ਚੁੱਕੇ ਨੇ। ਅਨੇਕਾਂ ਨੌਜਵਾਨ ਇਕੱਲੇ ਭੈਣਾਂ ਦੇ ਵੀਰ, ਮਾਵਾਂ ਦੇ ਪੁੱਤ ਨੇ ਜਿਹੜੇ ਇੱਥੇ ਸੁਹਾਗਾਂ ਦੇ ਸੁਹਾਗ ਉੱਜੜ ਗਏ ਤੇ ਅਨੇਕਾਂ ਜਿਹੜੇ ਅਜੇ ਵੀ ਦਲਦਲ ਦੇ ਵਿੱਚ, ਨਸ਼ੇ ਦੇ ਵਿੱਚ ਧਸੇ ਹੋਏ ਨੇ। ਪਰ ਉਹਨਾਂ ਨੂੰ ਜਿਹੜੇ ਇਸ ਨਸ਼ੇ ਦੇ ਵਿੱਚ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦਾ ਇਲਾਜ ਜਿਹੜਾ ਹੈਗਾ ਸਰਕਾਰ ਨੂੰ ਵੀ ਕਰਾਉਣਾ ਚਾਹੀਦਾ, ਪਰ ਜਿਹੜੇ ਵੇਚਦੇ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਨਸ਼ਾ ਵੇਚਣ ਤੱਕ ਜਿਹੜਾ ਸੋਚ ਵੀ ਨਾ ਸਕਣ, ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਇਹ ਨਸ਼ਿਆਂ ਦੇ ਖਿਲਾਫ। ਤੇ ਇਹ ਅਸੀਂ ਭਗਵੰਤ ਮਾਨ ਦੀ ਜਿਹੜੀ ਪਹਿਲ ਕਦਮੀ ਆ ਜਾਂ ਜਿਹੜਾ ਐਕਸ਼ਨ ਆ ਜਿਹੜਾ, ਚਲੋ ਦੇਰ ਆਇਆ ਦਰੁਸਤ ਆਇਆ, ਚਾਹੇ 2.5 ਸਾਲਾਂ ਬਾਅਦ ਪੂਰਾ ਸਖਤ ਐਕਸ਼ਨ ਲਿੱਤਾ ਗਿਆ। ਅਸੀਂ ਇਸ ਦਾ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਦਾ, ਕਿਉਂਕਿ ਜੋ ਵੀ ਕੋਈ ਚੰਗਾ ਕੰਮ ਕਰਦਾ ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਜਿਹੜਾ ਕੋਈ ਮਾੜਾ ਕੰਮ ਕਰਦੇ ਆ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਕੋਈ ਐਮਐਲਏ ਹੋਵੇ, ਐਮਪੀ ਹੋਵੇ, ਚਾਹੇ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਅਸੀਂ ਉਹਦਾ ਹਮੇਸ਼ਾ ਵਿਰੋਧ ਕਰਦੇ ਹਾਂ। ਪਰ ਸਾਨੂੰ ਇੱਥੇ ਜਿਹੜਾ ਅੱਜ ਦਾ 2 ਦਿਨਾਂ ਦਾ ਜਿਹੜਾ ਮੀਡੀਆ ਦੇ ਵਿੱਚ ਭਗਵੰਤ ਮਾਨ ਵੱਲੋਂ ਜਿਹੜਾ ਬਿਆਨ ਆਇਆ ਗਾ ਕਿ ਨਸ਼ਾ ਤਸਕਰਾਂ ਦੀ ਜਿਹੜੀਆਂ ਜਾਇਦਾਦਾਂ ਨੇ ਉਹ ਕੁਰਕ ਕੀਤੀਆਂ ਜਾਣਗੀਆਂ ਨੇ, ਇਹ ਬਹੁਤ ਵੱਡਾ ਬਿਆਨ ਆ, ਅਹਿਮ ਰੱਖਦਾ ਗਾ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਇਸ ਬਿਆਨ ਦਾ ਪੁਲਿਸ ਪ੍ਰਸ਼ਾਸਨ ਦਾ ਇਹਨਾਂ ਨਸ਼ਾ ਸੌਦਾਗਰਾਂ ਤੇ ਕਿੰਨਾ ਕੁ ਅਸਰ ਹੁੰਦਾ ਗਾ, ਕਿੰਨੇ ਕੁ ਜਿਹੜੇ ਨਸ਼ੇ ਸੌਦਾਗਰ ਨੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਫੜੇ ਜਾਂਦੇ ਨੇ ਜਾਂ ਕਿੰਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕੀਤੀਆਂ ਜਾਂਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਜਿਹੜੀ ਕਾਰਵਾਈ ਪੁਲਿਸ ਵੱਲੋਂ ਚਲਾਈ ਜਾ ਰਹੀ ਆ ਉਹ ਬਹੁਤ ਸ਼ਲਾਘਾਯੋਗ ਕਦਮ ਨੇ, ਕਿਉਂਕਿ ਬੇਸ਼ੱਕ ਘਰਾਂ ਦੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇ। ਬਹੁਤੇ ਲੋਕਾਂ ਦਾ ਕਹਿਣਾ ਗਾ ਕਿ ਪੁਲਿਸ ਨੂੰ ਸਾਰਾ ਪਤਾ ਗਾ ਕਿ ਨਸ਼ੇ ਦੇ ਸੌਦਾਗਰ ਕੌਣ ਨੇ। ਬੇਸ਼ੱਕ ਪਤਾ ਗਾ, ਪਰ ਫਿਰ ਵੀ ਉਹਨਾਂ ਦੀਆਂ ਘਰਾਂ ਦੀਆਂ ਤਲਾਸ਼ੀਆਂ ਲੈਣੀਆਂ ਬਹੁਤ ਅੰਤ ਜ਼ਰੂਰੀ ਨੇ, ਕਿਉਂਕਿ ਨਸ਼ਾ ਜਿਹੜੇ ਸੌਦਾਗਰ ਨੇ ਉਹ ਆਪਣੇ ਘਰਾਂ ਦੇ ਵਿੱਚ ਵੇਚਦੇ ਨੇ, ਘਰਾਂ ਦੇ ਵਿੱਚ ਹੀ ਲੁਕੋ ਕੇ ਰੱਖਦੇ ਨੇ। ਤੇ ਇਸ ਲਈ ਭਗਵੰਤ ਮਾਨ ਦਾ ਤੇ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਵੀ ਕੋਈ ਕਿਸੇ ਭੈਣ ਦਾ ਭਰਾ, ਮਾਂ ਦਾ ਪੁੱਤ ਮਰਦਾ, ਉਹ ਸਭ ਲਈ ਦੁਖਦਾਈ ਖਬਰ ਹੁੰਦੀ ਆ, ਸਭ ਲਈ ਦੁੱਖਾਂ ਭਰਾ ਖਬਰ ਹੁੰਦੀ ਆ, ਕਿਉਂਕਿ ਸਾਡੇ ਅੱਖੀਂ ਦੇਖਦੇ ਦੇਖਦੇ ਕਿੰਨੇ ਨੌਜਵਾਨ ਜਿਹੜੇ ਇਸ ਤਰ੍ਹਾਂ ਦੀਆਂ ਲਾਸ਼ਾਂ ਬਣ ਗਏ, ਸਿਵਿਆਂ ਦੀਆਂ ਜਿਹੜੀਆਂ ਰਾਖ ਬਣ ਗਏ ਨੇ।
ਪਰ ਅਸੀਂ ਸੋਚਦੇ ਹਾਂ ਕਿ ਇਸ ਵੇਲੇ ਜਿਹੜਾ ਜਿੰਨੇ ਵੀ, ਚਲੋ ਜਿਹੜਾ ਸਮਾਂ ਲੰਘ ਗਿਆ ਉਹ ਲੰਘ ਗਿਆ, ਪਰ ਜਿਹੜੇ ਨਵੇਂ ਨੌਜਵਾਨ ਨੇ ਜਾਂ ਬੱਚੇ ਨੇ ਸਾਡੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ, ਉਹਨਾਂ ਨੂੰ ਜਿਹੜਾ ਇਹ ਪ੍ਰੇਰਿਤ ਕੇ ਜਿਹੜਾ ਉਹਨਾਂ ਦਾ ਇਲਾਜ ਕਰਾਇਆ ਜਾਵੇ। ਜਿਹੜੇ ਨਸ਼ੇ ਸੁਦਾਗਰ ਨੇ, ਵੱਡੇ ਨਸ਼ਾ ਵੇਚਦੇ ਨੇ, ਨਸ਼ਾ ਵੇਚਣੋਂ ਹਟਦੇ ਨਹੀਂ, ਉਹਨਾਂ ਤੇ ਜਿਹੜੀ ਇਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਲਈ ਅਸੀਂ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।